ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sarabjeet ਕੌਰ ਅੱਜ ਤੁਹਾਡੇ ਚੈਨਲ ਦੇ, ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ ਅਤੇ ਉਮੀਦ ਹੈ ਕਿ ਅੱਗੇ ਵੀ ਤੁਸੀਂ ਮੇਰੀ ਵੀਡੀਓ ਵੇਖੀ ਹੋਵੇਗੀ। ਇੱਕ katha ਹੈਗੀ ਆ ਸ਼੍ਰੀ ਹਰਗੋਬਿੰਦ ਸਾਹਿਬ ਅਤੇ ਉਹਨਾਂ ਦੇ ਸੇਵਕ ਹਰੀਪਾਲ ਸਾਹਿਬ ਜੀ ਦੀ। ਮਹਾਂਬਲੀ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਛੇਵੇਂ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ ਸੀ, ਉਹ ਆਪਣੇ ਚਿੱਟੇ ਘੋੜੇ ਦੇ ਉੱਤੇ ਸਵਾਰ ਹੋ ਕੇ ਅਤੇ ਬਾਗ ਦੀ ਸੈਰ ਵੱਲ ਨੂੰ ਨਿਕਲੇ। ਨਾਲ ਹੱਥ ਦੇ ਉੱਪਰ ਬਾਜ ਸੀਗਾ ਉਹਨਾਂ ਦੇ, ਅਤੇ ਸਿੱਖ ਸੰਗਤਾਂ ਵੀ ਉਹਨਾਂ ਦੇ ਨਾਲ ਵਹੀਰਾਂ ਘੱਤ ਕੇ ਜਾ ਰਹੀਆਂ ਸੀ। ਰਸਤੇ ਦੇ ਵਿੱਚ ਉਹਨਾਂ ਦੇ ਜਾਂਦਿਆਂ ਉਹਨਾਂ ਨੇ ਦੇਖਿਆ ਕਿ ਇੱਕ ਦੁਕਾਨ ਆ, ਉੱਥੇ ਕਾਫੀ ਲੋਕ ਇਕੱਠੇ ਹੋਏ ਨੇ ਅਤੇ ਉੱਥੇ ਘੋੜਾ ਵੀ ਅਟਕ ਗਿਆ। ਉਹਨਾਂ ਦੇਖਿਆ ਕਿ ਇੱਕ ਤੋਤਾ ਬੋਲ ਰਿਹਾ ਸੀ, ਰਾਮ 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 ਰਾਮ। ਸਤਿਗੁਰਾਂ ਨੇ ਵੀ ਉੱਧਰ ਨਜ਼ਰ ਮਾਰੀ। ਤੋਤਾ ਕਹਿੰਦਾ, ਰਾਮ ਰਾਮ ਸਤਿਗੁਰੂ ਜੀ। ਅਤੇ ਉਹ ਸਤਿਗੁਰੂ ਜੀ ਉੱਥੋਂ ਜਿਸ ਵੇਲੇ ਚਾਲੇ ਪੈ ਗਏ ਅਤੇ ਉਹਨਾਂ ਦੇ ਸਿੱਖਾਂ ਨੇ ਪੁੱਛਿਆ, ਦੋ ਸਿੱਖ ਸੀ ਜਿਨ੍ਹਾਂ ਨੇ ਪੁੱਛਿਆ, ਮਹਾਰਾਜ ਇਹ ਤੋਤਾ ਲੈ ਲਈਏ? ਮਹਾਰਾਜ ਨੇ ਕਿਹਾ, ਇਹ ਪੁਰਸ਼ਾਂ ਦਾ ਸਿੱਖਿਆ ਸਿਖਾਇਆ ਆ ਅਤੇ ਪੰਛੀ ਆ, ਪਿੰਜਰੇ 'ਚ ਬੰਦ ਕੀਤਾ ਆ, ਜੇ ਲੈ ਵੀ ਲਿਆ ਜਾਏ ਤਾਂ ਇਹਦੇ ਵਿੱਚ ਕੋਈ ਹਰਜ ਨਹੀਂ ਹੈਗਾ। ਸਾਰੇ ਹੀ ਸਿੱਖ ਜਿਹੜੇ ਆ ਉਹ ਗੁਰੂ ਜੀ ਦੇ ਨਾਲ ਚੱਲ ਪਏ, ਪਰ ਗੁਰੂ ਜੀ ਦਾ ਇੱਕ ਸਿਦਕੀ ਸਿੱਖ ਹਰੀਪਾਲ ਉਹ ਰੁਕ ਗਿਆ। ਉਹ ਰੁਕ ਗਿਆ ਅਤੇ ਉਹ ਤੋਤੇ ਵਾਲੇ ਨੂੰ ਕਹਿੰਦਾ, ਬਾਈ ਪੁਰਸ਼ਾ, ਤੂੰ ਇਹ ਤੋਤਾ ਵੇਚਣਾ ਆ? ਤੋਤੇ ਵਾਲਾ ਕਹਿੰਦਾ, ਹਾਂ, ਜੇ ਮੈਨੂੰ ਵਾਜਬ ਕੀਮਤ ਮਿਲ ਗਈ ਇਹਦੀ ਤਾਂ ਮੈਂ ਜ਼ਰੂਰ ਵੇਚਣਾ ਆ। ਕਹਿੰਦਾ, ਦੱਸ ਕੀ ਕੀਮਤ ਲਾਉਣੀ ਤੂੰ ਇਹਦੀ? ਉਹ ਤੋਤੇ ਵਾਲਾ ਬੜਾ ਚਲਾਕ ਸੀਗਾ। ਉਹਨੇ ਵੇਖਿਆ ਕਿ ਗੁਰੂ ਦੇ ਸਿੱਖ ਜਿਹੜੇ ਨੇ ਇਹ ਗੁਰੂ ਜੀ ਵਾਸਤੇ ਵੱਧ ਤੋਂ ਵੱਧ ਪੈਸੇ ਦੇ ਕੇ ਵੀ ਜਿਹੜੇ ਆ ਨਾ ਉਹਨਾਂ ਵਾਸਤੇ ਕੋਈ ਨਾ ਕੋਈ ਭੇਟਾ ਜਿਹੜੀ ਆ ਲੈ ਲੈਂਦੇ, ਜਿਹੜੀ ਪਸੰਦ ਹੋਵੇ। ਉਹਨੇ ਉਹ ਸਿੱਖ ਨੂੰ ਵੇਖਿਆ ਅਤੇ ਕਹਿੰਦਾ, ਤੂੰ ਕੀਮਤ ਦੇਵੇਂਗਾ ਇਹਦੀ? ਸਿੱਖ ਕਹਿੰਦਾ, ਹਾਂ, ਤੂੰ ਕੀਮਤ ਲਾ। ਉਹ ਤੋਤੇ ਵਾਲੇ ਨੇ ਸੋਚਿਆ ਕਿ ਸੋਨਾ ਅਤੇ ਪੈਸਾ ਕੀ ਲੈਣਾ, ਕੋਈ ਹੋਰ ਚੀਜ਼ ਮੰਗਦੇ ਹਾਂ। ਉਹ ਹਰੀਪਾਲ ਨੂੰ ਕਹਿੰਦਾ, ਗੱਲ ਸੁਣ, ਇਹ ਰਾਤ ਨੂੰ ਬਚਨ ਕਰਦਾ ਆ, ਮੇਰਾ ਮਨ ਪਰਚਾਉਂਦਾ ਆ, ਅਤੇ ਤੂੰ ਇਹਦੇ ਵਾਸਤੇ ਮੈਨੂੰ ਆਪਣੀ ਭੈਣ ਦਾ ਰਿਸ਼ਤਾ ਲਿਆ ਦੇ, ਤੂੰ ਆਪਣੀ ਭੈਣ ਲਿਆ ਦੇ ਤੇ ਮੇਰੇ ਕੋਲ ਤੋਤਾ ਲੈ ਜਾ। ਹਰੀਪਾਲ ਜੀ ਨੂੰ ਕੋਈ ਗੁੱਸਾ ਨਹੀਂ ਆਇਆ। ਹੋਰ ਕੋਈ ਹੁੰਦਾ ਤੇ ਬਹੁਤ ਗੁੱਸੇ 'ਚ ਆਉਂਦਾ। ਉਹਨਾਂ ਨੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਸੀ। ਉਹ ਘਰ ਗਏ ਨੇ। ਘਰ ਜਾ ਕੇ ਆਪਣੀ ਮਾਂ, ਭੈਣ, ਬੇਟੀ ਤੇ ਪਤਨੀ ਨੂੰ ਸਾਰੀ ਗੱਲ ਦੱਸੀ ਆ। ਮਾਂ ਨੇ ਕਿਹਾ, ਗੁਰੂ ਘਰ ਦੀ ਅਮਾਨਤ ਆ, ਤਨ ਮਨ ਧਨ ਸਭ ਕੁਛ ਗੁਰੂ ਜੀ ਦਾ ਹੀ ਆ, ਤੇ ਭੈਣ ਤੇ ਅਸੀਂ ਵਿਆਹੁਣੀ ਆ, ਤੂੰ ਲੈ ਜਾ। ਉਹਨਾਂ ਲੜਕੀ ਨੂੰ ਸੋਹਣੇ ਕੱਪੜੇ ਪਵਾ ਕੇ ਤੇ ਹਰੀਪਾਲ ਦੇ ਨਾਲ ਭੇਜ ਦਿੱਤਾ। ਜਿਸ ਵੇਲੇ ਹਰੀਪਾਲ ਲੈ ਕੇ ਗਿਆ ਦੁਕਾਨਦਾਰ ਕੋਲ, ਤੇ ਦੁਕਾਨਦਾਰ ਨੇ ਵੇਖਿਆ ਕੁੜੀ ਸੋਹਣੀ ਮੁਟਿਆਰ ਸੀ 16 ਸਾਲਾਂ ਦੀ, ਤੇ ਉਹ ਫਿਰ ਬੇਈਮਾਨ ਹੋ ਗਿਆ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਤੋਤਾ ਦੇਣਾ, ਇਹ ਤੋਤੇ ਦੀ ਕੀਮਤ ਨਹੀਂ ਹੈਗੀ। ਤੇ ਉਹ ਦੱਸ, ਉਹਨਾਂ ਨੇ ਕਿਹਾ ਵੀ ਦੱਸ ਤੈਨੂੰ ਕੀ ਚਾਹੀਦਾ ਹੋਰ? ਉਹ ਕਹਿੰਦਾ ਮੈਨੂੰ ਨਾ ਤੇਰੀ ਬੇਟੀ ਵੀ ਚਾਹੀਦੀ ਆ। ਤੂੰ ਇਸ ਤਰ੍ਹਾਂ ਕਰ, ਇਹਨੂੰ ਭੈਣ ਨੂੰ ਇੱਥੇ ਮੇਰੇ ਕੋਲ ਬਿਠਾ ਜਾ ਤੇ ਆਪਣੀ ਬੇਟੀ ਵੀ ਲੈ ਜਾ ਤੇ ਤੋਤਾ ਲੈ ਜੀਂ। ਹਰੀਪਾਲ ਜੀ ਫਟਾਫਟ ਘਰਕਦੇ ਹੋਏ ਘਰ ਪਹੁੰਚੇ ਨੇ ਤੇ ਮਾਂ, ਪਤਨੀ ਨੇ, ਬੇਟੀ ਨੇ ਪੁੱਛਿਆ ਵੀ ਕੀ ਗੱਲ ਆ? ਉਹਨਾਂ ਸਾਰੀ ਗੱਲ ਦੱਸਤੀ ਜਾ ਕੇ। ਉਹਨਾਂ ਦੇ ਮਾਤਾ ਜੀ ਕਹਿੰਦੇ, ਇਹ ਮਹਾਰਾਜ ਸਾਡਾ ਕੋਈ ਇਮਤਿਹਾਨ ਲੈ ਰਹੇ ਨੇ, ਤੂੰ ਬੇਟੀ ਵੀ ਲੈ ਜਾ। ਉਹਨਾਂ ਬੇਟੀ ਨੂੰ ਤਿਆਰ ਕਰ ਦਿੱਤਾ ਤੇ ਉਹ ਬੇਟੀ ਵੀ ਲੈ ਗਿਆ। ਜਿਸ ਵੇਲੇ ਗਿਆ ਬੇਟੀ ਲੈ ਕੇ, ਤੇ ਉਹਨੇ ਦੁਕਾਨਦਾਰ ਨੂੰ ਬੇਟੀ ਦੇ ਦਿੱਤੀ ਜਿੱਥੇ ਉਹਨਾਂ ਦੀ ਭੈਣ ਬੈਠੀ ਸੀ। ਦੁਕਾਨਦਾਰ ਨੇ ਤੋਤੇ ਦਾ ਪਿੰਜਰਾ ਜਿਹੜਾ ਆ ਉਹ ਹਰੀਪਾਲ ਨੂੰ ਫੜਾ ਦਿੱਤਾ। ਹਰੀਪਾਲ ਜੀ ਪਿੰਜਰਾ ਲੈ ਕੇ ਤੇ ਗੁਰੂ ਜੀ ਵੱਲ ਆਏ, ਬਾਗ ਵਿੱਚ ਗਏ, ਗੁਰੂ ਜੀ ਬਾਗ ਵਿੱਚ ਨਹੀਂ ਸੀ। ਉਸ ਤੋਂ ਬਾਅਦ ਜਿਸ ਵੇਲੇ ਦੁਕਾਨਦਾਰ ਆਪਣੇ ਘਰ ਨੂੰ ਜਾ ਰਿਹਾ ਸੀ, ਦੋਵਾਂ ਲੜਕੀਆਂ ਨੂੰ ਨਾਲ ਲੈ ਕੇ ਤੇ ਘਰ ਨੂੰ ਜਾ ਰਿਹਾ ਸੀ, ਰਸਤੇ 'ਚ ਬੜਾ ਤੂਫਾਨ ਆਇਆ, ਬਿਜਲੀਆਂ ਚਮਕੀਆਂ, ਜ਼ਮੀਨ ਅਸਮਾਨ ਇੱਕ ਹੋਇਆ, ਪਰ ਉਹ ਉਹਨਾਂ ਨੂੰ ਘਰ ਲੈ ਕੇ ਪਹੁੰਚ ਗਿਆ। ਉਹਦੀ ਜਿਹੜੀ ਪਤਨੀ ਸੀ ਉਹ ਪਰਮਾਤਮਾ ਨੂੰ ਮੰਨਣ ਵਾਲੀ ਸੀ, ਬਹੁਤ ਸਿਆਣੀ ਜਨਾਨੀ ਸੀ। ਉਹਨੇ ਵੇਖਿਆ ਉਹਨਾਂ ਬੇਟੀਆਂ ਨੂੰ ਤੇ ਉਹਨੇ ਕਿਹਾ, ਇਹ ਲੜਕੀਆਂ ਕੌਣ ਨੇ? ਪਹਿਲਾਂ ਮੈਨੂੰ ਤੂੰ ਇਹ ਦੱਸ ਵੀ ਇਹ ਲੜਕੀਆਂ ਕੌਣ ਨੇ? ਉਹ ਕਹਿੰਦਾ ਦੱਸਦਾ ਆ, ਇਹ ਮੈਂ ਤੋਤਾ ਹਰੀਪਾਲ ਨੂੰ ਦਿੱਤਾ ਤੇ ਉਹਦੇ ਮੁੱਲ ਵਿੱਚ ਮੈਂ ਇਹ ਦੋਵੇਂ ਲਿਆਂਦੀਆਂ ਨੇ ਤੇ ਇਹ ਦੋਵੇਂ ਹੁਣ ਮੈਂ ਰੱਖਣੀਆਂ ਨੇ। ਹਰੀਪਾਲ ਜੀ ਤੇ ਲੈ ਗਏ ਤੋਤਾ। ਉਹਦੀ ਬੀਵੀ ਨੂੰ ਬਹੁਤ ਗੁੱਸਾ ਚੜ੍ਹਿਆ। ਉਹ ਕਹਿੰਦੀ ਆ, ਕਿਉਂ ਲੱਗਾ ਆਪਣੀ ਕੁੱਲ ਦਾ ਨਾਸ਼ ਕਰਨ, ਤੇਰਾ ਰਹਿਣਾ ਕੱਖ ਨਹੀਂ ਓ, ਤੇਰੀ ਕੁੱਲ ਦਾ ਬੇੜਾ ਗਰਕ ਹੋ ਜਾਣਾ ਈ ਓ, ਸ਼ਰਮ ਕਰ ਕੁਛ। ਉਹਨੇ ਬਹੁਤ ਡਾਂਟ ਫਟਕਾਰ ਕੀਤੀ ਤੇ ਕਹਿੰਦਾ ਨਹੀਂ, ਇਹ ਤਾਂ ਹੁਣ ਮੇਰੀਆਂ ਹੀ ਨੇ। ਕਹਿੰਦੀ, ਇਹ ਨਹੀਂ ਤੇਰੀਆਂ ਹੋ ਸਕਦੀਆਂ। ਬੜੀ ਉਹਨੇ ਉਹਨੂੰ ਫਟਕਾਰਿਆ ਤੇ ਉਹ ਜਿਹੜਾ ਹੈਗਾ ਸੀ ਤੋਤੇ ਵਾਲਾ, ਉਹਨੂੰ ਉਹਦੀਆਂ ਗੱਲਾਂ ਕੌੜੀਆਂ ਤੇ ਲੱਗੀਆਂ, ਪਰ ਥੋੜ੍ਹੀ ਬਹੁਤੀ ਸੋਝੀ ਵੀ ਆਈ।
ਉਹ ਉਹਦੀ ਪਤਨੀ ਜਿਹੜੀ ਲੜਕੀਆਂ ਨੂੰ ਨਾਲ ਲੈ ਕੇ ਤੇ ਅੱਗੇ ਅੱਗੇ ਉਹ ਤੋਤੇ ਵਾਲੇ ਨੂੰ ਲਾ ਕੇ ਤੇ ਗੁਰੂ ਜੀ ਦੇ ਦਰਬਾਰ ਵੱਲ ਚੱਲ ਪਈ। ਜਿਸ ਵੇਲੇ ਉਹ ਗੁਰੂ ਜੀ ਦੇ ਦਰਬਾਰ ਵੱਲ ਗਈ, ਉੱਥੇ ਜਾ ਕੇ ਉਹਨੇ ਗੁਰੂ ਜੀ ਦੇ ਪੈਰੀਂ ਪਈ ਤੇ ਸਾਰੀ ਜਿਹੜੀ ਗੱਲ ਸੀ ਨਾ, ਸਾਰੀ ਗੱਲ ਉਹਨੇ ਦੱਸ ਦਿੱਤੀ। ਗੁਰੂ ਜੀ ਨੇ ਉਹਨਾਂ ਬੱਚੀਆਂ ਨੂੰ ਪਿਆਰ ਦਿੱਤਾ, ਆਪਣੇ ਕੋਲ ਰੱਖੀਆਂ ਤੇ ਉਹਨੇ ਖੀਮਾ ਜਾਚਨਾ ਮੰਗੀ। ਓਨੇ ਚਿਰ ਨੂੰ ਹਰੀਪਾਲ ਜੀ ਵੀ ਆ ਗਏ। ਉਹ ਥੋੜ੍ਹੀ ਲੇਟ ਹੋ ਗਏ ਸੀ ਕਿਉਂਕਿ ਉਹ ਬਾਗ ਵਾਲੇ ਪਾਸੇ ਚਲ ਗਏ ਸੀ, ਉੱਧਰ ਗੁਰੂ ਜੀ ਗਏ ਨਹੀਂ ਸੀ। ਆ ਗਏ ਤੇ ਹਰੀਪਾਲ ਨੇ ਪਿੰਜਰਾ ਹੱਥ 'ਚ ਫੜਿਆ। ਉਹਨੇ ਵੇਖਿਆ ਕਿ ਮੇਰੀ ਭੈਣ ਤੇ ਬੇਟੀ ਵੀ ਇੱਥੇ ਖੜ੍ਹੀਆਂ ਨੇ। ਉਹਨੇ ਜਾ ਕੇ ਤੇ ਗੁਰੂ ਜੀ ਨੂੰ ਮੱਥਾ ਟੇਕਿਆ। ਮੱਥਾ ਟੇਕ ਕੇ ਤੇ ਉਹਨੇ ਕਿਹਾ, ਗੁਰੂ ਜੀ, ਆਹ ਤੋਤਾ ਆ, ਮੈਂ ਖੀਮਾ ਮੰਗਦਾ ਆ, ਲੇਟ ਹੋ ਗਿਆ ਆ, ਸੌਦਾ ਕਰਨ ਦੇ ਵਿੱਚ ਦੇਰੀ ਹੋ ਗਈ ਸੀ, ਇਸ ਵਾਸਤੇ ਮੈਂ ਲੇਟ ਹੋ ਗਿਆ ਤੇ ਮੈਂ ਫਿਰ ਲੈ ਕੇ ਬਾਗ ਵੱਲ ਚਲੇ ਗਿਆ, ਉੱਥੇ ਤੁਸੀਂ ਨਹੀਂ ਸੀ ਤੇ ਮੈਂ ਹੁਣ ਇੱਥੇ ਆ ਗਿਆ ਆ। ਗੁਰੂ ਮਹਾਰਾਜ ਜੀ ਨੇ ਉਹਨੂੰ ਗਲ ਨਾਲ ਲਾਇਆ। ਉਹਨੂੰ ਗਲ ਨਾਲ ਲਾ ਕੇ ਉਹਦੀਆਂ ਬੱਚੀਆਂ ਨੂੰ ਆਪਣੀਆਂ ਪੁੱਤਰੀਆਂ ਬਣਾਇਆ। ਭੈਣ ਨੂੰ ਤੇ ਬੇਟੀ ਨੂੰ ਉਹਨਾਂ ਨੇ ਆਪਣੀਆਂ ਪੁੱਤਰੀਆਂ ਬਣਾਈਆਂ। ਹਰੀਪਾਲ ਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ, ਉਹਨਾਂ ਦੀ ਮਾਂ ਨੂੰ, ਪਤਨੀ ਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ, ਬੈਂਕੁੰਠ ਦਾ ਰਾਜ ਦਿੱਤਾ ਉਹਨਾਂ ਨੂੰ। ਤੇ ਉਹ ਬੱਚੀਆਂ ਦਾ ਸਿੱਖ ਵੇਖ ਕੇ ਦੋਵਾਂ ਬੱਚੀਆਂ ਦਾ ਦੋਵਾਂ ਸਿੱਖਾਂ ਦੇ ਨਾਲ ਵਿਆਹ ਕੀਤਾ। ਉਹਨਾਂ ਨੇ ਆਪਣੀਆਂ ਪੁੱਤਰੀਆਂ ਬਣਾ ਕੇ ਵਿਆਹ ਕੀਤਾ। ਫਿਰ ਜਿਹੜੀ ਹੈਗੀ ਸੀਗੀ ਤੋਤੇ ਵਾਲੇ ਦੀ ਪਤਨੀ, ਉਹ ਵੀ ਪੈਰੀਂ ਪੈ ਗਈ ਗੁਰੂ ਜੀ ਦੇ, ਕਹਿੰਦੀ ਆ, ਬਾਬਾ ਜੀ, ਸਾਨੂੰ ਮਾਫ ਕਰ ਦਿਓ, ਮੇਰੇ ਪਤੀ ਨੂੰ ਮਾਫ ਕਰ ਦਿਓ। ਗੁਰੂ ਜੀ ਨੇ ਉਹਨਾਂ ਨੂੰ ਮਾਫੀ ਦਿੱਤੀ। ਉਹਨਾਂ ਨੂੰ ਕਿਹਾ, ਵਾਹਿਗੁਰੂ ਦਾ ਨਾਮ ਸਿਮਰਨ ਜਪੋ, ਗੁਰੂ ਨਾਨਕ ਦੇ ਘਰ ਦੀ ਸੇਵਾ ਕਰੋ, ਤੁਸੀਂ ਇੱਥੇ ਹੀ ਰਹਿ ਕੇ ਸੇਵਾ ਕਰੋ ਤੇ ਤੁਹਾਡੇ ਵੀ ਪਾਪ ਜਿਹੜੇ ਆ ਬਖਸ਼ੇ ਜਾਣਗੇ। ਤੇ ਉਹਨਾਂ ਨੇ ਹਰੀਪਾਲ ਦੇ ਪਰਿਵਾਰ ਨੂੰ ਅਸੀਸਾਂ ਦਿੱਤੀਆਂ, ਬਖਸ਼ਿਸ਼ਾਂ ਕੀਤੀਆਂ ਉਹਨਾਂ ਦੇ ਸਾਰੇ ਪਰਿਵਾਰ ਦੇ ਉੱਤੇ, ਕਿਉਂਕਿ ਹਰੀਪਾਲ ਜਿਹੜਾ ਆ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿਦਕੀ ਤੇ ਸਿਰੜੀ ਸਿੱਖ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।